ਉਹਨਾਂ ਤੋਂ ਨਿਰਾਸ਼ ਅਤੇ ਨਾਰਾਜ਼ ਹੈ। ਦੇਸ਼ ਤੇ ਵਿਦੇਸ਼ ਵਿੱਚ ਸਾਰੀ ਸੰਗਤ ਜਿਹੜੀ ਹੈ ਉਹ ਆਸ ਕਰਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਸਾਡੀ ਪੰਥ ਦੀ ਜਮਾਤ ਹੈ, ਜਿਹੜਾ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਸਿਰਜੀ ਹੋਈ ਪਾਰਟੀ ਹੈ। ਰਾਜਨੀਤਿਕ ਵੀ ਹੈ, ਧਾਰਮਿਕ ਵੀ ਹੈ, ਸਮਾਜਿਕ ਤੌਰ ਤੇ ਵੀ ਜੋ ਸਾਡੇ 'ਚ ਬੁਰਾਈਆਂ ਪੈਦਾ ਹੋਣ, ਉਸ ਦੀ ਅਸੀਂ ਆਵਾਜ਼ ਬੁਲੰਦ ਕਰਨੀ ਹੁੰਦੀ ਹੈ। ਉਹਦੇ ਕਰਕੇ ਲੰਬੇ ਸਮੇਂ ਤੋਂ ਪੰਥ ਦੀ ਕਚਹਿਰੀ ਵਿੱਚ ਇਹ ਮਹਿਸੂਸ ਕੀਤਾ ਜਾਂਦਾ ਹੈ ਕਿ ਸਾਡੇ ਕੋਲ ਬਹੁਤ ਸਾਰੀਆਂ ਗਲਤੀਆਂ ਤੇ ਭੁੱਲਾਂ ਹੋਈਆਂ, ਭਾਵੇਂ ਉਹ ਸਰਕਾਰ ਵੱਲੋਂ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਉਹ ਸਾਰੀਆਂ ਭੁੱਲਾਂ ਨੂੰ ਅਸੀਂ ਲੰਬੇ ਸਮੇਂ ਤੋਂ ਸੋਚ ਰਹੇ ਹਾਂ ਕਿ ਸਵੀਕਾਰ ਕਰਕੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਾ ਕੇ ਆਪਾਂ ਨਤਮਸਤਕ ਹੋਈਏ ਤੇ ਆਪਣੀਆਂ ਭੁੱਲਾਂ ਨੂੰ ਬਖਸ਼ਾਈਏ, ਕਿਉਂਕਿ ਸਿਧਾਂਤ ਹੈ ਸਾਡਾ ਕਿ ਜਦੋਂ ਕੌਮ ਦੇ ਕੋਲ ਮਾਫੀ ਮੰਗਣੀ ਹੋਵੇ, ਸਾਡੇ ਕੋਲ ਇੱਕੋ ਹੀ ਤਖਤ ਹੈ ਜਿੱਥੇ ਜਾ ਕੇ ਅਸੀਂ ਬੇਨਤੀ ਕਰ ਸਕਦੇ ਹਾਂ, ਜਿੱਥੇ ਜਾ ਕੇ ਅਸੀਂ ਫਰਿਆਦ ਕਰ ਸਕਦੇ ਹਾਂ। ਅੱਜ ਅਸੀਂ ਫਰਿਆਦੀ ਬਣ ਕੇ ਤੁਹਾਡੇ ਕੋਲ ਆਏ ਹਾਂ, ਬੇਨਤੀ ਲੈ ਕੇ ਆਏ ਹਾਂ ਤੇ ਕੌਮ ਦੇ ਮਨ ਨੂੰ ਸਕੂਨ ਹੋ ਸਕੇ, ਸਾਡੇ ਮਨ ਦਾ ਬੋਝ ਲਹਿ ਸਕੇ, ਕਿਉਂਕਿ ਇੱਕ ਝੁੰਦਾ ਕਮੇਟੀ ਵੀ ਬਣੀ ਸੀ, ਉਹਦੇ ਵਿੱਚ ਸਾਰੇ ਕੌਮ ਦੇ ਕੋਲੋਂ ਗਏ ਸੀ ਹਰ ਜ਼ਿਲ੍ਹੇ 'ਚ, ਤੇ ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜੀ ਆਵਾਜ਼ ਆਈ ਸੀ ਉਹ ਇਹੀ ਸੀ ਕਿ ਸਾਰੇ ਲੀਡਰ ਜਿਹੜੇ ਹੈ ਜਾਂ ਵਰਕਰ ਉਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਜਾ ਕੇ ਹੋਈਆਂ ਭੁੱਲਾਂ ਦੀ ਮਾਫੀ ਮੰਗ ਸਕਣ। ਉਹ ਲੰਬੇ ਸਮੇਂ ਤੋਂ ਅਸੀਂ ਦੋ ਢਾਈ ਸਾਲ ਤੋਂ ਲਗਾਤਾਰ ਅਸੀਂ ਕਹਿੰਦੇ ਆ ਰਹੇ ਹਾਂ ਕਿ ਅਸੀਂ ਸਾਰੇ ਚੱਲੀਏ ਤੇ ਉੱਥੇ ਜਾ ਕੇ ਮਾਫੀ ਮੰਗੀਏ, ਕਿਉਂਕਿ ਭਾਵੇਂ ਅਸੀਂ ਆਲੇ ਦੁਆਲੇ ਅਰਦਾਸਾਂ ਕਰਦੇ ਹਾਂ, ਉਸ ਅਰਦਾਸਾਂ 'ਚ ਅਸੀਂ ਕਹਿੰਦੇ ਵੀ ਹਾਂ ਕਿ ਸਾਡੇ ਕੋਲ ਭੁੱਲਾਂ ਹੋਈਆਂ, ਗਲਤੀਆਂ ਹੋਈਆਂ, ਜਾਣੇ ਅਣਜਾਣੇ, ਲੇਕਿਨ ਕੌਮ ਨਹੀਂ ਬਖਸ਼ਦੀ ਹੁੰਦੀ। ਕੌਮ ਉਦੋਂ ਹੀ ਬਖਸ਼ਦੀ ਹੈ ਜਦੋਂ ਅਸੀਂ ਤਖਤ ਤੇ ਆ ਕੇ ਆਪਣੀ ਭੁੱਲ ਮੰਨਦੇ ਹਾਂ। ਸੋ ਇਸ ਕਰਕੇ ਅਸੀਂ ਸਾਰੇ ਇਹ ਯੋਗ ਸਮਝਿਆ ਕਿ ਅਸੀਂ ਤੁਹਾਡੇ ਕੋਲ ਜਾ ਕੇ ਫਰਿਆਦ ਕਰੀਏ ਤੇ ਜਲਦੀ ਤੋਂ ਜਲਦੀ ਸਾਨੂੰ ਇੱਥੇ ਸੱਦਿਆ ਜਾਵੇ। ਜੋ ਤੁਸੀਂ ਹੁਕਮ ਲਾਓ ਗੁਰਮਤਿ ਅਨੁਸਾਰ, ਅਕਾਲ ਤਖਤ ਸਾਹਿਬ ਜੀ ਦੀ ਮਰਿਆਦਾ ਅਨੁਸਾਰ, ਜੋ ਸਾਡੇ ਕੋਲੋਂ ਭੁੱਲਾਂ ਹੋਈਆਂ ਉਹਨੂੰ ਵਿਚਾਰਦਿਆਂ ਹੋਇਆਂ ਤੇ ਜੋ ਸਾਡੇ ਕੋਲ ਗਲਤੀਆਂ ਹੋਈਆਂ ਉਹਨਾਂ ਨੂੰ ਸਾਰਿਆਂ ਨੂੰ ਅੱਖਾਂ ਦੇ ਸਾਹਮਣੇ ਰੱਖ ਕੇ ਜੋ ਗੁਰਮਤਿ ਅਨੁਸਾਰ ਸਾਡੀ ਸਜ਼ਾ ਬਣਦੀ ਹੋਵੇ, ਉਹ ਅਸੀਂ ਆਪ ਜੀ ਕੋਲੋਂ ਲੈਣ ਨੂੰ ਤਿਆਰ ਹਾਂ। ਸਦਾ ਅਸੀਂ ਨਤਮਸਤਕ ਹੋ ਕੇ ਉਹਨੂੰ ਸਵੀਕਾਰ ਵੀ ਕਰਾਂਗੇ ਤੇ ਉਹਨੂੰ ਪੂਰਾ ਵੀ ਕਰਾਂਗੇ। ਇਹ ਸਾਰੀ ਸੰਗਤ ਇਸ ਕਰਕੇ ਆਈ। ਸੋ ਇਸ ਕਰਕੇ ਤੁਹਾਨੂੰ ਅਸੀਂ ਬੇਨਤੀ ਪੱਤਰ ਦੇਣ ਆਏ ਹਾਂ ਕਿ ਕਿਰਪਾ ਕਰਕੇ ਸਾਨੂੰ ਜਲਦੀ ਤੋਂ ਜਲਦੀ ਮੌਕਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।